ਫਰੀਦਕੋਟ ਪੁਲਿਸ ਵੱਲੋਂ ਪੁਲਿਸ ਮੁਕਾਬਲੇ ਦੌਰਾਨ ਦੋ ਖਤਰਨਾਕ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਤਿੰਨ ਪਿਸਤੌਲ ਬਰਾਮਦ ਕੀਤੇ ਗਏ ਹਨ। ਜਾਣਕਾਰੀ ਮੁਤਾਬਿਕ ਫਰੀਦਕੋਟ ਦੇ PSPCL ਦੇ ਇੱਕ ਅਧਿਕਾਰੀ ਨੂੰ ਕੁਝ ਮਹੀਨੇ ਪਹਿਲਾਂ ਫਿਰੌਤੀ ਲਈ ਕਾਲ ਆਈ ਸੀ ਅਤੇ ਉਸ ਦੇ ਘਰ ਦੇ ਬਾਹਰ ਫਾਇਰ ਵੀ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ। ਇਸੇ ਦੌਰਾਨ ਫਰੀਦਕੋਟ ਪੁਲਿਸ ਵੱਲੋਂ ਫਰੀਦਕੋਟ ਦੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਸੀ, ਜਿਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਵਿਅਕਤੀ ਨੂੰ ਕਾਬੂ ਕੀਤਾ ਗਿਆ ਸੀ। ਜਦ ਦੋਹਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਜਾਣਕਾਰੀ ਸਾਹਮਣੇ ਆਈ ਕਿ ਇਨ੍ਹਾਂ ਦੇ ਦੋ ਸਾਥੀ ਮੁੜ ਕੇ ਉਸੇ ਬਿਜਲੀ ਬੋਰਡ ਦੇ ਅਧਿਕਾਰੀ ਤੇ ਹਮਲਾ ਕਰਨ ਲਈ ਫਰੀਦਕੋਟ ਆਏ ਹੋਏ ਹਨ, ਜਿਸ ਬਾਰੇ ਜਾਣਕਾਰੀ ਹਾਸਿਲ ਕਰਨ ਤੋਂ ਬਾਅਦ ਜਦ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਤਾਂ ਫਰੀਦਕੋਟ ਦੇ ਮਚਾਕੀ ਮੱਲ ਸਿੰਘ ਰੋਡ ਤੇ ਇਨ੍ਹਾਂ ਦੀ ਪਹਿਚਾਣ ਕਰ ਇਨ੍ਹਾਂ ਨੂੰ ਰੋਕ ਕੇ ਆਤਮ ਸਮਰਪਣ ਕਰਨ ਨੂੰ ਕਿਹਾ ਗਿਆ, ਪਰ ਇਨ੍ਹਾਂ ਦੋਹਾਂ ਵੱਲੋਂ ਆਪਣੇ ਆਪ ਨੂੰ ਪੁਲਿਸ ਹਵਾਲੇ ਕਰਨ ਦੀ ਬਜਾਏ ਪੁਲਿਸ ਤੇ ਗੋਲੀ ਚਲਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਆਪਣੇ ਬਚਾਅ 'ਚ ਗੋਲੀ ਚਲਾਈ ਗਈ ਜੋ ਦੋਨਾਂ ਗੈਂਗਸਟਰਾਂ ਦੀਆਂ ਲੱਤਾਂ ਵਿੱਚ ਲੱਗੀਆਂ, ਜਿਸ ਤੋਂ ਬਾਅਦ ਉਹਨਾਂ ਨੂੰ ਕਾਬੂ ਕਰ ਲਿਆ ਗਿਆ।
ਕੋਤਵਾਲੀ ਥਾਣੇ ਇੱਕ ਅੱਸੀ ਨੰਬਰ ਐਫ ਆਈ ਆਰ ਦਰਜ ਕੀਤੀ ਨਾਮਲੂਮ ਵਿਅਕਤੀਆਂ ਦੇ ਅਗੇਂਸਟ ਤਿੰਨ ਸੌ ਸਤਾਸੀ, ਪੰਜ ਸੌ ਛੇ ਆਈ ਪੀ ਸੀ ਦੇ ਅੰਡਰ। ਇਹ ਇਹਨਾਂ ਜੀ PSPCL ਦੇ ਇੱਕ ਸੀਨੀਅਰ ਅਧਿਕਾਰੀ ਆਪਣੇ ਜਿਹੜੇ ਕਿ ਫਰੀਦਕੋਟ ਦੇ ਨਿਵਾਸੀ ਹੈਗੇ ਆ, ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ ਫਿਰੌਤੀ ਮੰਗਣ ਦੀਆਂ। ਉਹ ਫਿਰ ਉਸ ਜਿਹੜੀ ਐਫ ਆਈ ਆਰ ਦਰਜ ਸੀ, ਉਹਦੇ 'ਚ ਅਸੀਂ ਫਿਰ ਤਫਤੀਸ਼ ਕਰ ਰਹੇ ਸੀ, ਜਿਸ ਦੇ ਚੱਲਦੇ ਅਸੀਂ ਇੱਕ ਬੰਦਾ ਕੱਲ੍ਹ ਅਰੈਸਟ ਕੀਤਾ ਅਹ, ਤੇ ਉਹਨਾਂ ਦੀ ਗਾਂਹ ਫਿਰ ਦੱਸਣ ਤੋਂ ਕਿ ਕਿੱਦਾਂ ਕਿੱਦਾਂ ਇਹਨਾਂ ਨੇ ਕਿੰਨਾ ਕਿੰਨਾ ਨੂੰ ਰਲ ਕੇ ਕੀਤਾ। ਤੇ ਫਿਰ ਅੱਜ ਇੱਕ ਇੱਕ ਬੰਦਾ ਹੋਰ ਅਸੀਂ ਦਿਨੇ ਅਰੈਸਟ ਕੀਤਾ। ਉਹਨੇ ਫਿਰ ਸਾਨੂੰ ਦੱਸਿਆ ਕਿ ਜਿਹੜੇ ਇਹਨਾਂ ਨੇ ਬੰਦੇ ਜਿਹੜੇ ਜਿਨ੍ਹਾਂ ਦੇ ਹੁਣ ਜਿਹੜੇ ਐਨਕਾਊਂਟਰ 'ਚ ਇਨਵੋਲਵਡ ਸੀ, ਜਿਨ੍ਹਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਇਹਨਾਂ ਨੇ ਅੱਜ ਉਸ ਐਕਸੀਅਨ ਤੇ ਫਾਇਰਿੰਗ ਦੁਬਾਰਾ ਕਰਨੀ ਸੀ ਕਰਨੀ ਸੀ। ਤਾਂ ਉਸ ਦੇ ਚੱਲਦੇ ਫਿਰ ਅਸੀਂ ਇਸ ਇਹਨੇ- ਉਹਨੇ ਸਾਨੂੰ ਦੱਸਿਆ ਕਿ ਇੱਥੇ ਬੰਦੇ ਲੁਕੇ ਛਿਪੇ ਬੈਠੇ ਨੇ, ਤੇ ਜਿੱਥੇ ਸਾਡੀ ਪੁਲਿਸ ਪਾਰਟੀ ਸਿਟੀ ਦੀ ਤੇ ਸੀਆਈਏ ਦੀ ਗਈ ਹੈ, ਤੇ ਜਦੋਂ ਉਹਨਾਂ ਨੂੰ ਅਸੀਂ ਸਿਆਣਿਆ ਹੈਗਾ ਤੇ ਕੇਰਾਂ ਇਹਨਾਂ ਨੇ ਇਹਨਾਂ ਨੂੰ ਰੁਕਣ ਤੇ ਪੁਲਿਸ ਦੇ ਆਪਣਾ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰਨ ਨੂੰ ਕਿਹਾ, ਤੇ ਕੋਆਪਰੇਟ ਕਰਨ ਦੀ ਬਜਾਏ ਇਹ ਪੁਲਿਸ ਵੱਲ ਨੂੰ ਫਾਇਰ ਕਰਕੇ ਤੇ ਭੱਜ ਗਏ, ਜਿੱਥੇ ਚੱਲਦੇ ਫਿਰ ਇਹੀ ਜਵਾਬੀ ਫਾਇਰ ਕੀਤਾ, ਜਿਸ 'ਚ ਇਹ ਬੰਦੇ ਆਪਣੇ ਦੋ ਫੱਟੜ ਹੋਏ ਆ।
ਸਰ, ਇਹ ਕਿੱਥੇ ਕਿੱਥੇ ਇਹਨਾਂ ਦੇ ਜਾਇਜ਼?
ਇਹਨਾਂ ਦੇ ਜੀ ਥੱਲੇ ਲੱਤਾਂ ਤੇ ਲੱਗੀਆਂ ਜੀ।
ਸਰ, ਕਿਹੜੇ ਗੈਂਗ ਨਾਲ ਰਿਲੇਟਡ ਸੀ?
ਇਹ ਤਾਂ ਹਜੇ ਜੀ ਤਫਤੀਸ਼ ਕਰਾਂਗੇ। ਹਜੇ ਤਾਂ ਇਹਨਾਂ ਨੂੰ ਅਸੀਂ ਮੈਡੀਕਲ ਇਲਾਜ ਲਈ ਇੱਥੇ ਲੈ ਕੇ ਆਏ ਆ, ਉਸ ਤੋਂ ਬਾਅਦ ਪਤਾ ਲੱਗੂਗਾ ਹੋਰ ਕਿਹੜਾ ਕਿਹੜਾ ਤੇ ਗੈਂਗ ਜਾਂ ਕਿਹੜੇ ਬੰਦੇ ਇਹਦੇ 'ਚ ਇਨਵੋਲਵਡ ਨੇ।
ਇਹਨਾਂ ਦੇ ਨਾਮ?
ਇੱਕ ਦਾ ਨਾਮ ਵਿਪਨਪ੍ਰੀਤ ਹੈ ਜੀ ਤੇ ਇੱਕ ਦਾ ਨਾਮ ਕਰਨ ਹੈ ਜੀ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਇੱਕ ਤਾਂ ਬੰਦਾ ਮੁੱਢਲਾ ਤੇ ਜਿਹੜਾ ਵਿਪਨ ਹੈਗਾ ਪਿੱਛੋਂ ਤਾਂ ਹੈਗਾ ਜੀ ਉਹ ਫਰੀਦਕੋਟ ਦਾ, ਪਰ ਹਾਲ ਉਹ ਜਲੰਧਰ 'ਚ ਹੈਗਾ ਬਾਸ, ਤੇ ਦੂਸਰਾ ਜਿਹੜਾ ਅਹ, ਕਰਨ ਹੈਗਾ, ਇਹ ਇਹਦੀ ਮਾਸੀ ਦਾ ਮੁੰਡਾ, ਇਹ ਜਲ- ਜਲੰਧਰ ਹੀ ਰਹਿੰਦਾ।
ਸਰ, ਕੁੱਲ ਹੁਣ ਕਿੰਨੀਆਂ ਗ੍ਰਿਫਤਾਰੀਆਂ ਇਸ ਮਾਮਲੇ 'ਚ?
ਹਜੇ ਤਾਂ ਇਹ ਕਿਹੜਾ ਚਾਰ ਹੋ ਗਈਆਂ ਜੀ।
ਹੋਰ ਵੀ ਕੋਈ ਇਨਵੋਲਵਮੈਂਟ ਹੋ ਸਕਦੀ ਜੀ ਕਿਸੇ?
ਹੋ ਸਕਦੀ ਹੈ ਜੀ, ਤੇ ਬਟ ਇਹ ਹੁਣ ਆਪਾਂ ਇਹਨਾਂ ਨੂੰ ਪੁੱਛ ਪੜਤਾਲ ਕਰਨ ਤੇ ਫੇਰ ਹੀ ਪਤਾ ਲੱਗੂਗਾ।
ਸਰ, ਇਸ ਤੋਂ ਪਹਿਲਾਂ ਕੋਈ ਫਰੀਦਕੋਟ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਇਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਹੜੀ ਜ਼ਿਆਦਾ
ਨਹੀਂ, ਕਿਹੜਾ ਹਜੇ ਮੁੱਢਲੇ ਤੌਰ ਤੇ ਇਹਨਾਂ ਨੇ ਇੱਕ ਹੀ ਦੱਸਿਆ ਜਿਹੜੀ ਅਸੀਂ ਤੁਹਾਨੂੰ ਦੱਸਿਆ ਹੈਗਾ।
ਫਾਇਰਿੰਗ ਕੀਤੀ ਸੀ?
ਹਾਂ, ਇਹਨਾਂ ਨੇ ਇੱਕ ਇਹ ਗੱਲ ਦੱਸਣ ਵਾਲੀ ਹੈਗੀ ਹੈ ਜੀ, ਅਸੀਂ ਪਰਚਾ ਦੇ ਤੀਸਰੇ ਮਹੀਨੇ ਕੀਤਾ ਹੈਗਾ, ਬਟ ਇਹਨਾਂ ਨੇ ਪਹਿਲਾਂ ਵੀ ਜਿਹੜੇ ਆਪਣੇ ਐਕਸੀਅਨ ਹੈਗੇ ਨੇ ਜਿਹਨੇ PSPCL ਦੇ, ਇਹਨਾਂ ਦੇ ਘਰ ਦੇ ਬਾਹਰ ਪਹਿਲਾਂ ਵੀ ਫਾਇਰਿੰਗ ਕੀਤੀ, ਅੱਜ ਮੁੜ ਦੁਬਾਰਾ ਕਰਨਾ ਇਹਨਾਂ ਨੇ ਆਉਣਾ ਸੀ।
ਜਲੰਧਰ।